ਆਹ ਹੁਣ ਪਖੰਡੀ ਆ ਫੇਸਬੁਕ ਹੀ ਪਖੰਡੀ ਕਹਿ ਲਈ ਉਹਨਾਂ ਨੂੰ ਲਮੀਆਂ ਲਮੀਆਂ ਜੜਾਵਾਂ ਨਕਲੀ ਬਣਾ ਕੇ ਚੰਗੀ ਤਰ੍ਹਾਂ ਕਮਾ ਕੇ ਚਿਮੜੇ ਦੇ ਵਜਾ ਕੇ ਕਹਿਣਗੇ ਸਾਡੇ ਵਿੱਚ ਫਲਾਣੀ ਦੇਵੀ ਆ ਗਈ ਸਾਡੇ ਵਿੱਚ ਦੂਜੀ ਦੇਵੀ ਆ ਗਈ ਅੱਖਾਂ ਜੀਆਂ ਕੱਢ ਕੱਢ ਕੇ दारू ਦੇ ਨਸ਼ੇ ਵਿੱਚ ਚੂਰ ਹੋ ਕੇ ਤੇ ਮੇਰਾ ਕਹਿਣ ਤੋਂ ਭਾਵ ਇਹ ਹੈ ਮਰੀਓ ਭੈਣੋ ਸਿੱਖ ਹੋ ਜੇ ਤੋ ਦੀ ਪੂਰੀ ਆਖ ਖਸਮ ਤੋਂ ਨਾ ਪਈ ਮੈਂ ਦਾਵੇ ਨਾਲ ਕਹਿੰਨੀ ਜਿੱਥੇ ਮਰਜੀ ਟੱਕਰਾਂ ਮਾਰੀ ਜਾਏ ਔਰ ਕਿੱਦਿਓ ਪੂਰੀ ਵੀ ਨਹੀਂ ਪੈਣੀ ਆ ਗਿਆ ਭਈਆ ਕੱਲ ਕੀ ਤਬੇ ਚਲਾਇਓ ਪੰਥ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਗ੍ਰੰਥ ਇਹ ਮਾਵਾਂ ਨੂੰ ਬੇਨਕੀਆ ਹੱਥ ਬੰਨ ਕੇ ਬੱਚਿਆਂ ਨੂੰ ਇੱਥੇ ਭਾਵਗੇ ਬਹੁਤਾ ਨਹੀਂ ਤੇ ਥੋੜਾ ਇਥੋਂ ਸਿੱਖ ਕੇ ਜਾਮਨ ਮਾਂ ਉਹ ਹੀ ਆ ਤੁਲਸੀਦਾਸ ਜੀ ਕਹਿੰਦੇ ਨਾ ਜਨਨੀ ਜਨੇ ਤੋਂ ਭਗਤ ਜਨ ਕਹਿਦਾ ਤਾ ਕੈਸੂਰ ਨਹੀਂ ਤਾਂ ਜਨਨੀ ਬਾਝ ਰਹੇ ਕਾਹੇ ਗਵਾਬੇ ਨੂੰ ਉਹਨਾਂ ਇਹੋ ਜੇ ਵਚਨ ਕੀਤੇ ਆ ਕਹਿੰਦੇ ਮਾਂ ਜੇ ਤੂੰ ਸਾਧੂ ਕਿਸੇ ਹਠੀ ਜਪੀ ਤਬੀ ਜਰਨੈਲ ਨੂੰ ਪੈਦਾ ਨਹੀਂ ਕਰ ਸਕਦੀ ਫਿਰ ਬਾਝ ਰਹੇ ਨੂਰ ਗਵਾਬਨੇ ਦਾ ਕੀ ਫਾਇਦਾ ਇਹ ਤੁਲਸੀਦਾਸ ਜੀ ਕਹਿ ਕੇ ਗਏ ਸੋਨੇ ਲਾਲ ਗੁਰੂ ਨੇ ਬਖਸ਼ਿਸ਼ ਕੀਤੀ ਆ ਜਿਸ ਗੁਰੂ ਦਾ ਦਿੱਤਾ ਖਾਨੇ ਆ ਜਿਸ ਗੁਰੂ ਦਾ ਦਿੱਤਾ ਹੰਡਾਰੇ ਆ ਅੱਜ ਉਹਦੇ ਦਰਬਾਰ ਵਿੱਚ ਬੈਠੇ ਆ ਉਹਦੇ ਘਰ ਦੇ ਪਿਆਰਿਆਂ ਦੀ ਯਾਦ ਦੇ ਵਿੱਚ ਬੈਠੇ ਆ ਜਿੱਥੇ ਬੈਸਨ ਸਾਧ ਜਨ ਸੋ ਥਾਨ ਸੁਹੰਦਾ ਉਹ ਧਰਤੀ ਸੁਹਾਵਣੀ ਆ ਪੂਜਨੀਕਿਆ ਤੁਹਾਡਾ ਨਗਰ ਤੇ ਉਹਦੀ ਮੁਬਾਰਕੀ ਆ ਜੀ ਇਸ ਨਗਰ ਨੂੰ ਤੇ ਸਦਾ ਹੀ ਨਮਸਕਾਰ ਆ ਇਹਦੀ ਤੇ ਸਦਾ ਹੀ ਜੈ ਜੈਕਾਰ ਆ ਉਹ ਬਾਬਾ ਬੀਰ ਸਿੰਘ ਨਰਕਾ ਬਾਦ ਵਾਲਾ ਇਸ ਧਰਤੀ ਤੇ ਪ੍ਰਕਾਸ਼ ਧਰਦਾ ਵਾ ਜਿਹਨੇ ਦੱਸ ਦਿੱਤਾ ਸਭਰਾਵਾ ਦੇ ਮੈਦਾਨੇ ਜੰਗ ਦੇ ਅੰਦਰ ਕੀ ਜੀ ਸਿੱਖ ਸਿੱਖਾਂ ਨਾਲ ਲੜਦੇ ਚੰਗੇ ਨਹੀਂ ਲੱਗਦੇ ਮਹਾਂਪੁਰਸ਼ ਜੇ ਚਾਹੁੰਦੇ ਆ ਕਸ਼ਮੀਰ ਦੇ ਮੈਦਾਨੇ ਜੰਗ ਅੰਦਰ ਤੇਗ ਵਾਈ ਸੀ ਖੰਡਾ ਚੁਕਿਆਈ ਸੀ ਹੱਥਾਂ ਜੋ ਕਹਿੰਦੇ ਜੂਝਦਿਆਂ ਜੂਝਦਿਆਂ ਹਥਿਆਰ ਛੁੱਟ ਗਏ ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ ਤੇ ਕਾਲਪੁਰਖ ਵੈਗਰੋਂ ਨੇ ਵੱਡੀ ਗਿੰਦੀ ਆ ਫਾਦਦੀ ਤੇ ਉਹਦੇ ਵਿੱਚੋਂ ਬਲਦੀ ਜਦੋਂ ਬਾਬਾ ਜੀ ਨੂੰ ਰੱਖਿਆ ਨਾ ਫਿਰ ਬਾਬਾ ਜੀ ਨੇ ਬਸ ਚੌਂਕੜਾ ਲਾ ਕੇ ਭਗਤੀ ਕੀਤੀ ਆ ਮਨ ਵੀ ਬਲਵਾਨ ਆ ਤੇ ਤਨ ਵੀ ਬੜਾ ਬਲਵਾਨ ਆ ਪਤਾ ਵਾ ਜਿਹੜੇ ਅੱਗੋਂ ਚੜ ਕੇ ਆ ਰਹੇ ਉਹ ਵੀ ਸਾਡੇ ਆਪਣੇ ਆ ਤੇ ਬਾਬਾ ਜੀ ਇਹ ਵਚਨ ਕਰਕੇ ਗਏ ਸਨ ਕਹਿੰਦੇ ਮੈਂ ਇਹ ਨਹੀਂ ਸੁਣਨਾ ਕਿ ਬੀਰ ਸੈਨ ਨਰੰਗਾ ਬਾਦ ਵਾਲੇ ਨੇ ਸਿੱਖਾਂ ਦੇ ਨਾਲ ਸਿੱਖ ਲੜਾ ਕੇ ਮਰਵਾ ਦਿੱਤੇ ਜੇ ਸਾਡਾ ਦੁਸ਼ਮਣ ਕੌਣ ਹੈ ਦੱਸ ਦਿਓ ਜੀ ਜਵਾਬ ਬਿਲਕੁਲ ਸਾਹਬਿਆ ਬਗਾਨੇ ਤੋਂ ਤੇ ਸਾਨੂੰ ਖਤਰਾ ਹੀ ਕੋਈ ਨਹੀਂ ਮਾਰ ਪੈਂਦੀ ਤੇ ਸਾਨੂੰ ਸਾਡੇ ਆਪਣੇਆਂ ਤੋਂ ਹੀ ਪੈਂਦੀ ਹੈ ਇਹ ਅੱਜ ਦਾ ਇਤਿਹਾਸ ਨਹੀਂ ਇਹ ਸ਼ੁਰੂ ਤੋਂ ਪੜ ਕੇ ਦੇਖ ਲੀਏ ਜਦੋਂ ਵੀ ਸਿੱਖੀ ਹੰਦ ਬਣੋਈ ਸਮੇਂ-ਸਮੇਂ ਦੀ ਹਕੂਮਤ ਸਾਡੇ ਆਪਣਿਆਂ ਨੇ ਸਾਨੂੰ ਢਾ ਲਾਉਣ ਵਾਸਤੇ ਬਿਆੰਤ ਚਾਲਾਂ ਚਲੀਆਂ ਪਰ ਸਿੱਖੀ ਜਿਹੜੀ ਆ ਇਹ ਹੋਰ ਨਹੀਂ ਫਰਕੇ ਸਾਹਮਣੇ ਆ ਹੁਣ ਚੰਗਾ ਵੀ ਸਾਰਾ ਕੁਝ ਸੋਸ਼ਲ ਮੀਡੀਆ ਤੇ ਲਾਈਵ ਚੱਲ ਰਹੇ ਗੁਰਮਤ ਸਮਾਗਮ ਇਹ ਤਾਂ ਮਤਿ ਗੁਰੂ ਸਾਹਿਬ ਨੇ ਸਾਰਿਆਂ ਨੂੰ ਦਿੱਤੀ ਹੈ ਇਹਨੂੰ ਉਹ ਨਹੀਂ ਖੋਲਣਾ ਵਾ ਜਿਹਨੇ ਆਨੰਦ ਲੈਣਾ ਵਾ ਜਿਹਨੇ ਕੋਈ ਨਾ ਕੋਈ ਇਤਿਹਾਸ ਵੀ ਸਿੱਖਿਆ ਲੈਣੀ ਆ ਨਹੀਂ ਤੇ ਸਾਡਾ ਧਿਆਨ ਕਿੱਧਰ ਜਾਂਦਾ ਵੀ ਫਲਾਣੇ ਦੀ ਧੀ ਅੱਜ ਕਿਹਦੇ ਨਾਲ ਚਲੇ ਗਈ ਕਿਹਦੀ ਨੂੰ ਘਰ ਰੋਸ ਕੇ ਚਲੇਗੀ ਕਿਹਦੀ ਸੱਸ ਨਾਲ ਨਹੀਂ ਬਣਦੀ ਆਹੋ ਕੋ ਜੀ ਰਹਿ ਗਿਆ ਨਾ ਹੁਣ ਮੇਰੀਓ ਭੈਣੋ ਧਿਆਨ ਦਿਓ ਕਈ ਵਾਰ ਸਾਨੂੰ ਗੁੱਸਾ ਤੇ ਲੱਗਦਾ ਪਰ ਹੈ ਸੱਚੀ ਗੱਲ ਜਿੰਨੇ ਵੱਧ ਪਖੰਡੀ ਪਾਲਿਆ ਨਾ ਇਹ ਬੀਬੀਆਂ ਦੇ ਪਾਲੇ ਹੋਏ ਨੇ ਇਹ ਬਾਬੇ ਖੁਦ ਲਿਖਦੇ ਆ ਉਹ ਕਹਿੰਦੇ ਐਤਵਾਰ ਤੇ ਭਾਗਾ ਦੇ ਨਾਲ ਚੜਦਾ ਹਾਂ ਉਹਦਾ ਕਾਰਨ ਕੀ ਆ ਐਤਵਾਰ ਤੇ ਭਾਗਾ ਦੇ ਨਾਲ ਚੜਦਾ ਲੈਣਾ ਬਨ ਕੇ ਬੀਬੀਆਂ ਆਉਂਦੀਆਂ ਨੇ ਬੱਚੇ ਚਾਹ ਨੂੰ ਤਰਸਦੇ ਰਹਿਣ ਭਾਵੇਂ ਖੋਆ ਮਾਰ ਕੇ ਸਾਨੂੰ ਖਵਾਉਂਦੀਆਂ ਨੇ ਉਹ ਕਹਿੰਦੇ ਸਾਡਾ ਕਸੂਰ ਨਹੀਂ ਨਹੀਂ ਮਾਲ ਮਾਲਕਾਂ ਦਾ ਮਸ਼ਹੂਰੀ ਕੰਪਨੀ ਇਹ ਸਾਡੀ ਹਕੀਕਤ ਆ ਹੁਣ ਸਰਸੇ ਵਾਲਾ ਬਲਾਤਕਾਰੀ ਹੈ ਕੋਈ ਸ਼ਾਹ ਵੀ ਨੇ ਪਤਾ ਨਹੀਂ ਕਿੰਨੇ ਕੁ ਕਤਲ ਕੀਤੇ ਆ ਆਇਦਨ ਪ੍ਰੋਲ ਤੇ ਭੇਜਿਆ ਜਾਂਦਾ ਪੁੱਛੋ ਸਰਕਾਰਾਂ ਨੂੰ ਕੀ ਲੱਗਦਾ ਜਿਨ੍ਹਾਂ ਬਲਾਤਕਾਰੀਆਂ ਦੀਆਂ ਲੱਤਾਂ ਵਡੀਆਂ ਗੱਡੀ ਚਾੜਿਆ ਧੀਆਂ ਭੈਣਾਂ ਦੀਆਂ ਅਜ ਤਾਂ ਬਚਾਈਆਂ 35 35 ਸਾਲ ਹੋ ਗਏ ਜੇਲ੍ਹਾਂ ਵਿੱਚ ਬੈਠਿਆਂ ਨੂੰ ਅਜੇ ਤੱਕ ਸਰਕਾਰਾਂ ਨੇ ਬੰਦੀ ਬਣਾ ਕੇ ਰੱਖੇ ਹੋਇਆ ਮੈਂ ਬੇਣਤੀ ਕਰਦੀ ਹੰੀਆਂ ਦਾ ਪਖੰਡੀਆਂ ਦੇ ਵਿੱਚ ਕੁਝ ਨਹੀਂ ਰੱਖਿਆ ਇਹ ਸੰਗਤ ਨੂੰ ਗਮਰਾਹ ਕਰਦੇ ਆ ਕਾਦੇ ਵਾਸਤੇ ਹੁਣ ਜਿੰਨਾ ਵੱਡਾ ਡੇਰਾ ਉਹ ਨਹੀਂ ਉਥੇ ਸੰਗਤ ਤੇ ਉਹਨਾਂ ਹੀ ਵੱਡਾ ਉਥੇ ਮੰਤਰੀ ਸੰਤਰੀ ਸਾਰੇ ਹੀ ਹੁੰਦੇ ਆ ਹੈਲੀਕਾਪਟਰ ਇਹਨਾਂ ਦਾ ਸਿੱਧੇ ਡੇਰੇਆਂ ਵਿੱਚ ਲੰਘਦੇ ਆ ਕਿਉਂ ਸੰਗਤਾਂ ਨੂੰ ਗਮਰਾਹ ਕਰਕੇ ਲੀਡਰਾਂ ਨੂੰ ਵੋਟਾਂ ਜੋ ਪਵਾਉਣੀਆਂ ਹੁੰਦੀਆਂ ਅਸੀਂ ਭੋਲੇ-ਭਾਲੇ ਮੰਦਰ ਲੱਗ ਜਾਂਦੇ ਮੈਂ ਤੁਹਾਨੂੰ ਸੱਚੀ ਘਟਨਾ ਸੁਣਾਵਾਂ ਦੀ ਆ ਸਾਡੇ ਬਜ਼ੁਰਗ ਬੈਠੇ ਆ ਸ਼ਾਇਦ ਤੁਸੀਂ ਉਹਨਾਂ ਸਮਿਆਂ ਦੇ ਵਿੱਚ ਇਹ 1999 2000 ਦੀਆਂ ਗੱਲਾਂ ਨਹੀਂ ਕਾਬਤਕ ਸਭ ਤੋਂ ਹੁਕਮਨਾਮਾ ਸਾਹਿਬ ਜਾਰੀ ਹੋਇਆ ਸੀ ਕਿ ਜਿੱਥੇ ਗੁਰੂ ਗ੍ਰੰਥ ਸਾਹਿਬ ਜੀਆ ਦੇ ਪਾਵਨ ਸਰੂਪਾਂ ਦੀ ਵਿਦਭੀ ਹੁੰਦੀ ਹੈ ਮੜੀ ਮਸ਼ਾਨ ਤੇ ਕਿਸ ਨੇ ਪ੍ਰਕਾਸ਼ ਕੀਤਾ ਉਥੋਂ ਸਤਿਗੁਰਾਂ ਦੇ ਸਰੂਪ ਲੈ ਕੇ ਆਓ ਇਹ ਸੁਣਿਆ ਹੋਣਾ ਆਪ ਜੀ ਉਸ ਵੇਲੇ ਮੇਰੇ ਸਤਿਕਾਰਯੋਗ ਪਿਤਾ ਜੀ ਹਣ ਮੈਂ ਆਪਣੇ ਬਾਪੂ ਜੀ ਹੁਣਾ ਦਾ ਜ਼ਿਕਰ ਕਰ ਰਹੀ ਹਾਂ ਤੇ ਨਾਲ ਉਹਨਾਂ ਦੇ ਸਾਥ ਸੰਬੰਧੀ ਸਨ ਜਿਹੜੇ ਗੁਰਸਿੱਖੀ ਨਾਤੇ ਸਾਡੇ ਭੈਣ ਭਾਈ ਬਣ ਜਾਂਦੇ ਆ ਵੇਖੋ ਅਮਲੀਆਂ ਦੇ ਯਾਰ ਅਮਲੀ ਸ਼ਰਾਪੀਆਂ ਦੇ ਯਾਰ ਸ਼ਰਾਬੀ ਤੇ ਗੁਰਸਿੱਖਾਂ ਦੇ ਯਾਰ ਗੁਰਸਿੱਖ ਹੁੰਦੇ ਉਹ ਪਿਤਾ ਜੀ ਹੋਣਾ ਨੇ ਕੱਠੀਆਂ ਹੋ ਕੇ ਜਾਣਾ ਜਿੱਥੇ ਮਹਾਰਗ ਦੇ ਪਾਵਨ ਸਰੂਪਾਂ ਦੀ ਬੇਦਬੀ ਹੋਣੀ ਹੋ ਉਦੋਂ ਸਰੂਪ ਚੱਕ ਕੇ ਲਿਆਉਣੇ ਤੇ ਸਾਡੇ ਲਾਗੇ ਇੱਕ ਪਿੰਡਿਆ ਦੁਆਬੇ ਦੇ ਵਿੱਚ ਸਾਡਾ ਨਗਰਿਆ ਨਕੋਦਰ ਦੇ ਨਾਲ ਪਿੰਡ ਪੰਡੋਰੀ ਖਾਸ ਜੇ ਨਕੋਦਰ ਤੋਂ ਜਦੋਂ ਕਪੂਰਥਲੇ ਵੱਲ ਨੂੰ ਜਾਈਏ ਰਸਤੇ ਦੇ ਵਿੱਚ ਨਗਰਿਆਂ ਮੈਂ ਦੋ ਪਿੰਡਾਂ ਦੀ ਤੁਹਾਨੂੰ ਗੱਲ ਦੱਸੜੀਆਂ ਜੀ ਕਿ ਕੀ ਘਟ ਚੱਲ ਰਿਹਾ ਹੈ ਅਸੀਂ ਸਿਫਾ ਦੇ ਬੱਚੇ ਸਾਨੂੰ ਇਹ ਖਸਮ ਤੇ ਭਰੋਸਾ ਨਹੀਂ ਥਾ ਥਾਤੇ ਹੀ ਮੱਥੇ ਰਗੜਦੇ ਫਿਰਦੇ ਉਹ ਬਲਨੋ ਪਿੰਡ ਦੀ ਘਟਨਾ ਜੀ ਉੱਥੇ ਇੱਕ ਗੁਰਦਰਾ ਸਾਹਿਬ ਜਿਹਦਾ ਨਾਮ ਰੱਖਿਆ ਸ਼ਹੀਦਾ ਸਿੰਘਾਂ ਦਾ ਗੁਰਦੁਆਰਾ ਸ਼ਹੀਦਾ ਸਿੰਘਾਂ ਦਾ ਗੁਰਦੁਆਰਾ ਤੇ ਸ਼ਹੀਦ ਕੌਣ ਹੁੰਦੇ ਆ ਜਿਨ੍ਹਾਂ ਨੇ ਦੇਸ਼ ਕਾਮ ਦੇ ਬਦਲੇ ਆਪਣੀਆਂ ਜਾਨਾਂ ਲੇਖੇ ਵਿੱਚ ਲਾਈਆਂ ਹੁਣ ਜਿਵੇਂ ਸ਼ਹੀਦ ਬਾਬਾ ਬੀਰ ਸਿੰਘ ਜੀ ਨਰੰਗਾਬਾਦ ਵਾਲੇ ਮਹਾਂਪੁਰ ਨਗਰ ਮੁਬਾਰਕ ਆ ਮੈਂ ਪਹਿਲਾਂ ਵੀ ਕਿਹਾ ਨਮਸਕਾਰ ਹੈ ਤੁਹਾਡੇ ਨਗਰ ਨੂੰ ਉਹ ਹੁਣ ਗੁਰਦਰਾ ਸਾਹਿਬ ਦਾ ਨਾਮ ਅਸ਼ੀਦਾ ਸੀਗਾ ਉਹਦਾ ਇਹ ਗੌਰ ਨਾਲ ਸੁਣਦੇ ਹੋ ਅੰਦਰ ਇੱਕ ਮੜੀ ਬਣੀ ਹੋਈ ਆ ਬੰਦੇ ਦੀ ਤੇ ਕੁੱਤੇ ਦੀ ਤੇ ਉੱਥੇ ਇੱਕ ਬੀਬੀ ਪੁੱਛਾਂ ਦਿੰਦੀ ਸੀ ਚੇਲੇ ਬਾਲ ਕੇ ਚੰਗੇ ਉਹਦੇ ਕੋਲ ਤੇ ਪਿਤਾ ਜੀ ਹੁਣਾਂ ਨੇ ਜਾ ਕੇ ਉਹਨੂੰ ਪੁੱਛ ਲਿਆ ਵੀ ਹਾਂ ਬੀਬਾ ਕੰਮ ਤੁਹਾਡੇ ਇੱਥੇ ਕਿਦਾਂ ਦੇ ਨੇ ਸੰਗਤਾਂ ਨੂੰ ਤੁਸੀਂ ਮਗਰ ਲਾਈ ਬੈਠੇ ਹੋ ਇਹ ਕੰਮ ਚੰਗੇ ਨਹੀਂ ਇੱਕ ਪਾਸੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਤੇ ਦੂਜੇ ਪਾਸੇ ਤੁਸੀਂ ਕਦੀ ਲਾਉਂਦੇ ਹੋ ਗੁਰਦੁਆਰੇ ਦਾ ਨਾਮਿਆ ਸੀ ਦਾਸ ਸਿੰਘਾਂ ਦਾ ਸਥਾਨ ਤੇ ਬਾਹਰ ਮੜੀ ਕੁੱਤੇ ਦੀ ਤੇ ਬਜ਼ੁਰਗ ਦੀ ਬਣੀਆ ਇਤਿਹਾਸ ਕੀ ਆ ਉਹ ਪਰ ਬੀਬੀ ਨੇ ਇਤਿਹਾਸ ਸੁਣਾਇਆ ਕਹਿੰਦੀ ਸਾਡਾ ਬਜ਼ੁਰਗ ਸੀ ਨਰੈਣ ਸਿੰਘ ਉਨੇ ਰੱਖਿਆ ਸੀ ਕੁੱਤਾ ਤੇ ਕੁੱਤਾ ਇੱਕ ਦਿਨ ਹਲਕ ਗਿਆ ਉਹਨੇ ਬਜ਼ੁਰਗ ਨੂੰ ਦਿੱਤਾ ਵੱਡ ਤੇ ਕੁਝ ਸਮੇਂ ਬਾਅਦ ਦੋਨਾਂ ਦੀ ਮੌਤ ਹੋ ਗਈ ਤੇ ਬਣ ਗਏ ਬੋਲੋ ਜੀ ਬਣ ਗਏ ਸ਼ਹੀਦ ਇਹ ਆ ਸਾਡੇ ਲੋਕਾਂ ਦਾ ਹਾਲ ਅਹੀਂ ਤਾਂ ਜਿਹੜੇ ਗੌਣ ਵਾਲਿਆਂ ਨੇ ساری ਉਮਰ ਕਿਸੇ ਧੀ ਭੈਣ ਨੂੰ ਚੱਜਦਾ ਕੀਤਾ ਵਿੱਚ ਬੋਲ ਨਹੀਂ ਬੋਲਿਆ ਅਹੀਂ ਤੇ ਉਹਨਾਂ ਨੂੰ ਵੀ ਅਮਰ ਕਰ ਦਿੱਤਾ ਜੀ ਉਹਨਾਂ ਨੂੰ ਵੀ ਸ਼ਹੀਦ ਕਹਿਣ ਲੱਗ ਪਏ ਹੱਦ ਦੀ ਗੱਲ ਹੈ ਜੀ ਸ਼ਹੀਦ ਕੌਣ ਆ ਸ਼ਹੀਦ ਦੀ ਜੋ ਮੌਤ ਹੈ ਵਕਾਮ ਦੀ ਹਯਾਤ ਹੈ ਹਯਾਤ ਤੋਂ ਹਯਾਤ ਹੈ ਜੇ ਮੌਤ ਵੀ ਹਯਾਤ ਹੈ ਇਹੋ ਜੀਆਂ ਕੁਰਬਾਨੀਆਂ ਇਹੋ ਜੀਆਂ ਕਰਨੀਆਂ ਹਰ ਕਿਸੇ ਦੇ ਹਿੱਸੇ ਨਹੀਂ ਆਈਆਂ ਸ਼ਹਾਦਤ ਤੇ ਨਹੀਂ ਹਰ ਕਿਸੇ ਦੇ ਹਿੱਸੇ ਨਹੀਂ ਹੁਣ ਦਨੀ ਚੱਦ ਦਾ ਤਨ ਥੋੜਾ ਬਲਵਾਨ ਸੀ ਤਨ ਕਰਕੇ ਬੜਾ ਬਲਵਾਨ ਸੀ ਪਰ ਅਜਮਾਉਣ ਦੀ ਵਾਰੀ ਆਈ ਤੱਕੜੇ ਸ਼ਰੀਰ ਨੂੰ ਤੇ ਡਰ ਗਿਆ ਮਨ ਦਾ ਬਲਵਾਨ ਹੋਣਾ ਜ਼ਰੂਰੀ ਆ ਜਿਨ੍ਹਾਂ ਦਾ ਮਨ ਬਲਵਾਨ ਆ ਉਹ ਮੈਦਾਨੇ ਜੰਗ ਵਿੱਚ ਜਾ ਸਕਦੇ ਜਿਨ੍ਹਾਂ ਦਾ ਮਨ ਬਲਵਾਨ ਨਹੀਂ ਕਦੇ ਮੈਦਾਨੇ ਜੰਗ ਵਿੱਚ ਨਹੀਂ ਜਾ ਸਕਦੇ ਆ ਹੁਣ ਪਖੰਡੀ ਆ ਫੇਸਬੁਕੀ ਪਖੰਡੀ ਕਹ ਲਈ ਉਹਨਾਂ ਨੂੰ ਲਮੀਆਂ ਲਮੀਆਂ ਜੜਾਵਾਂ ਨਕਲੀ ਬਣਾ ਕੇ ਚੰਗੀ ਤਰ੍ਹਾਂ ਕਮਾ ਕੇ ਚਿਮੜੇ ਦੇ ਵਜਾ ਕੇ ਕਹਿਣਗੇ ਸਾਡੇ ਵਿੱਚ ਫਲਾਣੀ ਦੇਵੀ ਆ ਗਈ ਸਾਡੇ ਵਿੱਚ ਦੂਜੀ ਦੇਵੀ ਆ ਗਈ ਅੱਖਾਂ ਜੀਆਂ ਕੱਢ ਕੱਢ ਕੇ दारू ਦੇ ਨਸ਼ੇ ਵਿੱਚ ਚੂਰ ਹੋ ਕੇ ਇਹੋ ਕੁਝ ਉਹ ਵੀ ਸਾਡੇ ਉਧਰ ਦੀ ਘਟਨਾ ਮੈਂ ਤੁਹਾਨੂੰ ਉਹ ਵੀ ਦੱਸ ਦਿਆਂ ਉਥੇ ਇੱਕ ਭਾਈ ਤੇ ਬੀਬੀ ਦੋਨੋਂ ਜਾਣੇ ਰਲ ਕੇ ਕੰਮ ਕਰਦੇ ਸੀ ਚੰਗਾ ਢੋਲਕੀਆਂ ਸ਼ਾਇਨੇ ਖੜਕਾਉਣੇ ਸੰਗਤਾਂ ਨੂੰ ਮਗਰ ਲਾਇਆ ਹੋਇਆ ਸੀ ਸਾਡੇ ਵਿੱਚ ਮਾਤਾ ਹੁੰਦੀ ਹੈ ਤੇ ਪਿਤਾ ਜੀ ਹੋਣੀ ਗਏ ਤੇ ਜਾ ਕੇ ਕਿਹਾ ਵੀ ਆਪਣਾ ਪਖੰਡ ਜੀ ਇੱਥੋਂ ਬੰਦ ਕਰ ਲੋ ਤੇ ਸਾਰਾ ਕੁਝ ਚੱਕ ਕੇ ਨਿਕਲ ਜਾਓ ਇੱਥੋਂ ਨਜ਼ਰੀ ਨਹੀਂ ਆਉਣੇ ਚਾਹੀਦੇ ਤੇ ਉਹ ਬੀਬੀ ਨੇ ਦੇਲੇ ਜੇ ਕਮਾਏ ਤੇ ਮੇਰੇ ਪਿਤਾ ਜੀ ਸਾਹਮਣੇ ਖਲੋਤੇ ਸੀ ਕਹਿੰਦੀ ਮੈਂ ਤੁਹਾਨੂੰ ਭਸਮ ਕਰ ਦਿਆਂਗੀ ਕੀ ਕਹਿੰਦੀ ਆ ਮੈਂ ਤੁਹਾਨੂੰ ਭਸਮ ਕਰ ਦਿਆਂਗੀ ਤੇ ਮੇਰੇ ਬਾਪੂ ਦੇ ਇਥੇ ਢਾਕ ਤੇ ਲੜਕਦਾ ਸੀ ਰਵਾਲਵਰ ਤੇ ਪਿਤਾ ਜੀ ਨੇ ਰਵਾਲਵਰ ਕੱਢਿਆ ਕਹਿੰਦੇ ਤੂੰ ਤੇ ਬਾਅਦ ਭਸਮ ਘਟਨਾ ਪਈ ਨਾ ਮੈਂ ਕਰ ਦੇਣਾ ਫਿਰ ਦੋਨੋਂ ਜਾਣੇ ਚੇਲਿਆਂ ਨੂੰ ਛੱਡ ਕੇ ਭੱਜੇ ਉਥੋਂ ਅਗਲੇ ਦਿਨ ਦੀ ਅਖਬਾਰ ਚ ਖਬਰ ਸੀ ਮੋਰ ਮਾਰਨ ਨੂੰ ਲੈ ਕੇ ਭੱਜਿਆ ਮੋਰ ਮੋਰ ਨੂੰ ਲੈ ਕੇ ਭਜਿਆ ਤੇ ਮੇਰਾ ਕਹਿਣ ਤੋਂ ਭਾਵ ਇਹ ਹੈ ਮਰੀਓ ਭੈਣੋ ਸਿੱਖ ਹੋ ਜੇ ਤੁਹਾਡੀ ਪੂਰੀ ਆਖ ਖਸਮ ਤੋਂ ਨਾ ਪਈ ਮੈਂ ਦਾਵੇ ਨਾਲ ਕੰਨੀ ਜਿੱਥੇ ਮਰਜੀ ਟੱਕਰਾਂ ਮਾਰੀ ਜਾਏ ਔਰ ਬੇਜੋ ਪੂਰੀ ਵੀ ਨਹੀਂ ਪਣੀ ਆ ਗਿਆ ਭਈਆ ਕੱਲ ਕੀ ਤਵੇ ਜਲਾਇਓ ਪੰਥ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਗ੍ਰੰਥ ਮੈਂ ਮਾਵਾ ਨੂੰ ਬੇਨਤੀ ਕਰਾਂ ਅੱਜ ਸਾਡੇ ਫੈਸ਼ਨ ਵੀ ਵੱਖਰੇ ਹੀ ਆ ਕਈ ਬੀਬੀਆਂ ਨੂੰ ਹੁੰਦਾ ਵੀ ਨੱਕ ਪਾੜ ਕੇ ਕੋਕਾ ਪਾਇਆ ਜਾਂਦਾ। ਇਹ ਗੁਲਾਮੀ ਦੀਆਂ ਨਿਸ਼ਾਨੀਆਂ ਜੇ ਚੇਤਾ ਰੱਖ ਲਿਓ। ਛੇਦਣਾ ਕਿਉਂ ਮਨਾ ਕੀਤਾ? ਗਜਨੀ ਦੇ ਬਾਜ਼ਾਰਾਂ 'ਚ ਜਦੋਂ ਧੀਆਂ ਪੈਣਾ ਟਕੇ ਟਕੇ ਦੇ ਵਿਕੀਆਂ ਨਾ ਕਿਸੇ ਦਾ ਕੰਨ ਪਾੜਿਆ ਗਿਆ ਕਿਸੇ ਦਾ ਨੱਕ ਪਾੜਿਆ ਕਿ ਸਾਡੀਆਂ ਗੁਲਾਮ ਆ। ਨਿਸ਼ਾਨਾ ਨਾ ਰੱਖਣਾ ਪਈ। ਇਹ ਨੱਕ ਦੇ ਵਿੱਚ ਨਕੇਲ ਪਾਈ ਜਾਂਦੀ ਸੀ ਤੇ ਮੋਹਰੇ ਲਾ ਲਿਆ ਜਾਂਦਾ ਸੀ ਮੰਗ ਕੋਡੀਆਂ ਕਿ ਸਾਡਾ ਉਹਨਾਂ ਤੋਂ ਗੁਲਾਮ ਆ। ਇਹ ਗੁਲਾਮੀ ਦੀਆਂ ਨਿਸ਼ਾਨੀਆਂ। ਸ਼ੰਗਾ ਨੇ ਹੁਣ ਇੱਕ ਝੂਠਾ ਆਨੰਦ ਵੀ ਗੱਡੀ ਚੜ੍ਹਿਆ ਸਰਹੰਦ ਫਤਿਹ ਸਰਹਦ ਦੀ ਇੱਟ ਦੇ ਨਾਲ ਇੱਟ ਖੜਕਾਈ ਫਿਰ ਕੇਸਰੀ ਨਿਸ਼ਾਨ ਕੱਢੇ ਅਰਦਾਸ ਕੀਤੀ ਹੈ ਸ਼ਹੀਦੋ ਤੁਹਾਡੇ ਡੁੱਲੇ ਹੋ ਖੂਨ ਦੇ ਇੱਕ ਇੱਕ ਅਤਰੇ ਦਾ ਹਸਾਬ ਲੈ ਲਿਆ ਸਾਡੀ ਭੇਟ ਕਬੂਲ ਕਰੋ ਅਰਦਾਸ ਕਰਕੇ ਜਦੋਂ ਖਾਲਸੇ ਨੇ ਫਤਿਹ ਕਜਾਈ ਐਉਂ ਮਹਿਸੂਸ ਹੋਇਆ ਜਿਵੇਂ ਬਾਬਾ ਜੋਰਾਵਰ ਸਿੰਘ ਬਾਬਾ ਫਤੇ ਸਿੰਘ ਤੇ ਧੰਨ ਮਾਤਾ ਗੁਜਰ ਕੌਰ ਨੇ ਖੁਦ ਅੱਜ ਕਿ ਫਤੇ ਬੁਲਾਈ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਦੋਂ ਸਾਹਿਬ ਜاده ਸ਼ਹੀਦ ਹੋਏ ਸੀ ਨਾ ਕਹਿ ਕੇ ਗੈਸਿਵ ਜੀਤੈ ਨੂੰ ਜਿਸ ਜਗ੍ਹਾ ਤੇ ਅਸੀਂ ਸ਼ਹੀਦ ਹੋਵਾਂਗੇ ਉਥੇ ਖਾਲਸਾ ਰਾਜ ਕਾਇਮ ਹੋਊਗਾ ਬਾਬਾ ਬੰਦਾ ਸਿੰਘ ਬਹਾਦਰ ਨੇ ਖਾਲਸਾ ਰਾਜ ਕਾਇਮ ਕੀਤਾ ਆਓ ਇੱਕ ਵਾਰਾਂ ਆਪਣੇ ਪਾਪ ਦੇ ਇਨਾ ਮਹਾਨ ਜਰਨੈਲਾ ਮਹਾਨ ਸ਼ਹੀਦਾਂ ਦੀ ਮਹਾਨ ਦਾ ਸਾਨੀ ਕਰ ਲਈ ਤੇ ਕੁਰਬਾਨੀ ਨੂੰ ਯਾਦ ਕਰੋ ਤੇ ਆਖੋ ਜੀ ਨਾਨਕ ਨਾਮ ਚੜਦੀ ਕਲਾ ਤੇ ਤੇਰੇ ਭਾਣੇ ਸਰਬੱਤ ਦਾ ਭਲਾ ਇਹ ਵਿਰਲੀਆਂ ਰੂਹਾਂ ਹੁੰਦੀਆਂ ਨੇ ਵਿਰਲੀਆਂ ਸ਼ਖਸੀਅਤਾਂ ਹੁੰਦੀਆਂ ਨੇ ਜੜੀਆਂ ਦੁਨੀਆ ਦਾ ਕਾਇਆ ਪਲਟਣ ਵਾਸਤੇ ਸੰਸਾਰ ਚੋਂ ਪ੍ਰਾਣੀਆਂ ਲੀਆਂ ਨੂੰ ਮਟਾ ਕੇ ਸਮਾਜ ਵਿੱਚ ਨਮਰਾਹ ਚ ਲਉਂਦੇ ਮਾਣ ਮਹਿਸੂਸ ਕਰੋ ਅਸੀਂ ਉਹਨਾਂ ਦੇ ਵਾਰਸ ਆ ਅਸੀਂ ਉਹਨਾਂ ਦੇ ਬੱਚੇ ਆ ਜੇ ਦੇਸ਼ ਦੇਸ਼ ਨਾ ਹੋਤਾ ਜੇ ਪਿਤਾ ਦਸ਼ਮੇਸ਼ ਨਾ ਹੋਤਾ ਅੱਜ ਖਾਲਸਾ ਜੀ ਸਿੱਖਾਂ ਦੇ ਘਰਾਂ ਚ ਜਨਮ ਲੈ ਕੇ ਹੀ ਮਹਾਰਾਜ ਦੇ ਪਰਪਕਾਰ ਭਲਾ ਬੈਠੇ ਜੇ ਗੁਰਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਸੀਸ ਦਾ ਬਲੀਦਾਨ ਨਾ ਦਿੰਦੇ ਗੁਰਗੋਬਨ ਸਿੰਘ ਮਹਾਰਾਜ ਸਰਬੰਸ ਨਾ ਵਾਰਦੇ ਪੂਆਦੇ ਪੁੱਤ ਮਾਮੇ ਜਾਨੋਂ ਵੱਧ ਕੇ ਪਿਆਰੇ ਸਿੰਘ ਪੁੱਤ ਮਾਂ ਇਹ ਸੁਖ ਭੋਗ ਸਕਦੇ ਸੀ ਬਿਲਕੁਲ ਯਾਦ ਕਰੋ ਦਸ਼ਮੇਸ਼ ਪਿਤਾ ਦੇ ਕੀਤੇ ਹੋਏ ਪਰਪਕਾਰਣ ਅਜੇ ਵੀ ਕੁਝ ਵਿਗੜਿਆ ਨਹੀਂ ਪ੍ਰਣ ਕਰਿਆ ਕਰੋ ਜੇ ਤੋ ਗੁਰੂ ਦੀ ਹਜ਼ੂਰੀ ਚਾਹੁੰਦੇ ਹੋ ਇਹ ਸਮਾਗਮ ਮਨਾਉਂਦੇ ਹੋ ਮਹਾਰਾਜ ਜਿੱਥੇ ਦੁੱਧ ਤੇ ਪੁੱਤ ਮੰਗਦੇ ਆ ਉਥੇ ਝੋਲੀ ਅੜ ਕੇ ਤੁਹਾਡੇ ਤੋਂ ਸਿੱਖੀ ਮੰਗਦੇ ਜਿਨ੍ਹਾਂ ਘਰਾਂ ਵਿੱਚ ਸਿੱਖੀ ਆ ਉਹਨਾਂ ਘਰਾਂ ਵਿੱਚ ਬਰਕਤ ਆ ਜਿਨ੍ਹਾਂ ਘਰਾਂ ਵਿੱਚ ਸਿੱਖੀ ਨਹੀਂ ਉਹਨਾਂ ਘਰਾਂ ਵਿੱਚ ਬਰਕਤ ਨਹੀਂ ਹੁਣ ਤੁਸੀਂ ਵੇਖਿਓ ਜਿਨ੍ਹਾਂ ਘਰਾਂ ਵਿੱਚ ਸਦਾ ਹੀ ਕਲੇਸ਼ ਰਹਿੰਦਾ ਉਥੇ ਪ੍ਰਸ਼ਾਦਾ ਛਕਣ ਦਾ ਵੀ ਆਨੰਦ ਨਹੀਂ ਆਪਦਾ ਉਥੇ ਦੋ ਬੁਰਕੀਆਂ ਛਕ ਲਈਏ ਤੇ ਜੀ ਕਰਦਾ ਵੀ ਬੱਸ ਹੋਣਾ ਢਿੱਡ ਭਰ ਗਿਆ ਹੋਰ ਨਹੀਂ ਰਸ ਨਹੀਂ ਆਇਆ ਰਸ ਕਿੱਥੇ ਆਉਂਦਾ ਜਿੱਥੇ ਗੁਰੂ ਨਾਨਕ ਨੂੰ ਪੜਿਆ ਜਾਂਦਾ ਜਿੱਥੇ ਗੁਰੂ ਨਾਨਕ ਨੂੰ ਸੁਣਿਆ ਜਾਂਦਾ ਉਹਨਾਂ ਘਰਾਂ ਦੇ ਵਿੱਚ ਫਰਨੌ ਨਦੀਆਂ ਤੇ 18 ਸਿੱਧੀਆਂ ਦਾ ਆਸ ਹੋ ਜਾਂਦਾ ਉਥੇ ਫਿਰ ਭੰਡਾਰੇ ਭਰਪੂਰ ਹੋ ਜਾਂਦੇ ਬਿਨ ਬੋਲਿਆਂ ਸਬਕਿਸ਼ ਜਾਣਦਾ ਬੋਲੋ ਸਬਕਿਸ਼ ਜਾਣਦਾ ਜਾਣਦਾ ਤੇ ਇਸ ਸਮਾਗਮ ਇਹ ਮੇਲੇ ਐਸੇ ਕਰਕੇ ਮਨਾਏ ਜਾਂਦੇ ਆ ਵੀ ਭਾਈ ਸਿੱਖੋ ਕਿ ਜਿਹੜਾ ਆਪਣਾ ਇਤਿਹਾਸ ਹੈ ਜਿਹੜੀਆਂ ਵੱਡ ਵਡੇਰਿਆਂ ਦੀਆਂ ਕਰਨੀਆਂ ਤੇ ਕੁਰਬਾਨੀਆਂ ਇਹਨਾਂ ਨੂੰ ਸਦਾ ਹੀ ਆਪਣੇ ਹੀਰਿਆਂ ਵਿੱਚ ਵਸਾ ਕੇ ਰੱਖੀਏ ਪੁਰਨੇ ਪਾਕੇ ਗਏ ਨੇ ਪੁਰਨੇ ਉਹਨਾਂ ਤੇ ਦਸੀ ਹੋਏ ਮਾਰਗ ਤੇ ਚੱਲੀਏ ਜੜੀ ਲੀਕ ਖਿੱਚ ਕੇ ਗਿਆ ਉਹਦੇ ਤੇ ਚੱਲ ਗਏ ਦੋ ਬੇੜੀਆਂ ਵਿੱਚ ਪੈਰ ਧਰਨ ਵਾਲੇ ਕਦੇ ਬੇੜੇ ਪਾਰ ਨਹੀਂ ਲੰਗੇ ਉਹ ਡੁੱਬੇ ਡੁੱਬੇ ਆ ਇੱਕ ਮਿਆਨ ਵਿੱਚ ਕਦੇ ਤਲਵਾਰਾਂ ਦੋ ਨਹੀਂ ਠਹਿਰ ਸਕਦੀਆਂ ਇਸ ਪ੍ਰਕਾਰ ਹੱਥ ਬਨ ਕੇ ਬੇਨਤੀ ਆ ਜੇ ਸਿੱਖਾਂ ਦੇ ਬੱਚੇ ਹਾਂ ਤੇ ਫਿਰ ਗੁਰੂ ਨਾਨਕ ਦੇ ਘਰ ਤੋਂ ਬਿਨਾਂ ਮੜੀਆਂ ਮਿਸ਼ਾਣਾ ਕਬਰਾਂ ਜਠੇਰੇ ਨਾਲ ਤੇ ਮਥੇ ਟੇਕਣੇ ਬੰਦ ਕਰ ਦੇ ਪਤਾ ਨਹੀਂ ਸਾਨੂੰ ਚੌਲਾਂ ਦੀ ਸਮੈਲ ਖਿੱਚ ਕੇ ਲੈ ਜਾਂਦੀ ਹੈ ਅਸੀਂ ਬਨੇ ਬਨੇ ਤੇ ਦੀਵਾ ਜਗਾਈ ਜਾਂਦੇ ਆ ਇੱਕ ਹੋਰ ਗੱਲ ਨਾ ਦੱਸ ਦਮ ਜਾਂਦਿਆਂ ਜਾਂਦਿਆਂ ਸਮਾਂ 4 ਵਜੇ ਤੱਕ ਮੈਂ ਕਿਉਂ ਹਾਜ਼ਰੀ ਭਰ ਰਹੀ ਆ ਸਾਡੇ ਤੋਂ ਪਹਿਲਾਂ ਜਿਹੜੇ ਜਥੇ ਸੀ ਸਤਿਕਾਰਯੋਗ ਮੈਂ ਪਹਿਲਾਂ ਹੀ ਦੱਸਿਆ ਸੀ ਏਦੋਂ ਬਾਅਦ ਅਸੀਂ ਜਾਣਾ ਜੀ ਪੜੈਣ ਲੁਧਿਆਣੇ ਲੱਗੇ ਆ ਜੀ ਪੈਂਡਾ ਸਾਡਾ ਬਹੁਤ ਲੰਮਾ ਉੱਥੇ ਇੱਕ ਘੰਟੇ ਦੀ ਹਾਜ਼ਰੀ ਤਾਂ ਇੱਕ ਘੰਟੇ ਦੀ ਆ ਪਰ ਸਾਨੂੰ ਜਾਂਦਿਆਂ ਸਮਾਂ ਬੜਾ ਲੱਗ ਜਾਂਦਾ ਤੇ ਸਫ਼ਰ ਕਰਦੀਆਂ ਕਰਦੀਆਂ ਲਗਾਤਾਰ ਤੇ ਮੈਂ ਦੱਸਿਆ ਸੀ ਸਟੇਜ ਤੇ ਵੀ ਦੁੱਖ ਸੁੱਖੇ ਜਿੰਦਗੀ ਦਾ ਹਿੱਸਾ ਵਾ ਜਿਆਦਾ ਸਫਰ ਕਰਨ ਦੇ ਨਾਲ ਇੱਕ ਦਿੱਕਤ ਆ ਜਾਂਦੀ ਓ ਕਿਹੜੀ ਆ ਜੀ ਰੀੜ ਦੀ ਹੱਡੀ ਦੀ ਤੇ ਦੂਜੀ ਆ ਸਰਵਾਈਕਲ ਦੀ ਤੇ ਜਦੋਂ ਇਹ ਵਧੇ ਆਵੇ ਨਾ ਫਿਰ ਸਟੇਜ ਤੇ ਬੋਲਦੇ ਨੇ ਜਦੋਂ ਜੋਰ ਦੇ ਨਾਲ ਫਿਰ ਚੱਕਰ ਆਉਂਦੇ ਆ ਤੇ ਮੈਂ ਨਹੀਂ ਚਾਹੁੰਦੀ ਕਿ ਜਿਹੜੀ ਗੱਲ ਮੈਂ ਸਟੇਜ ਤੇ ਕਹਿ ਰਹੀ ਆ ਉਹਦਾ ਮੈਨੂੰ ਵੀ ਆਨੰਦ ਨਾ ਆਵੇ ਤੇ ਤੁਹਾਨੂੰ ਵੀ ਆਨੰਦ ਨਾ ਆਵੇ ਤੇ ਥੋੜਾ ਜਿਹਾ ਡਾਵਾ ਡੋਲ ਕੰਮ ਹੁੰਦਾ ਹੀ ਮਹਾਰਾਜ ਗਾੜੀ ਅਰਦਾਸ ਕੀਤੀ ਵੀ ਚਲੋ ਮਹਾਰਾਜ ਹੁਣ ਕਿਰਪਾ ਰਖੋ ਇੱਕ ਗਰਮੀ ਜਿਆਦਾ ਵਾ ਨਾ ਜੀ ਆ ਸਾਡਾ ਵੀਰ ਲਾਈ ਵਾਲਾ ਤੁਸੀਂ ਬਹੁਤ ਚੱਜੇ ਢੰਗ ਨਾਲ ਤੁਹਾਨੂੰ ਸੈਟਅਪ ਚਾਹੀਦਾ ਸੀ ਪਰ ਉਹ ਜਿਹੜੀ ਧੋਪਿਆ ਨਾ ਸੂਰਜ ਦੇਵਤਾ ਇਹਦੇ ਅੱਗੇ ਕੀ ਦਾ ਜੋਰ ਆ ਜਦੋਂ ਜ਼ੋਰ ਲਾ ਕੇ ਮਾਰਾ ਗਾਇਦਿਆਂ ਨਾ ਇੱਕ ਤੇ ਉਹਦੇ ਹੀ ਤੁਹਾਨੂੰ ਪਤਾ ਵਾ ਜ਼ੋਰ ਆਇਆ ਹੁੰਦਾ ਉਹ ਤੋਂ ਗਰਮੀ ਇੰਨੀ ਜ਼ਿਆਦਾ ਹੋਵੇ ਫਿਰ ਬੋਲਣ ਦੇ ਵਿੱਚ ਦਿੱਕਤ ਆਉਂਦੀ ਹੈ ਤਾਂ ਕਰਕੇ ਆਪਾਂ ਥੋੜਾ ਜਿਹਾ ਸ਼ਾਵੇਂ ਕੀਤਾ ਸੀ ਸਟੇਜ ਨੂੰ ਕਿ ਸੰਗਤ ਦੇ ਨਾਲ ਅਸੀਂ ਸਾਹਮਣੇ ਬੈ ਕੇ ਵਿਚਾਰ ਰੱਖ ਸਕੀਏ ਜਿੰਨੀ ਕੁ ਪਰਮੇਸ਼ਰ ਨੇ ਮੱਤ ਦਿੱਤੇ ਬਾਪੂ ਸੋਹਣ ਸਿੰਘ ਦੀ ਸੀਤਲ ਸੁਣਾਉਂਦੇ ਸੀ ਉਹ ਕਹਿੰਦੇ ਵੀ ਅਸੀਂ ਪਰਿਵਾਰਾਂ ਦੇ ਵਿੱਚ ਵਿਚਰੇ ਉਦੋਂ ਗੱਡੀਆਂ ਮੋਟਰਸਾਈਕਲ ਇੰਨਾ ਜ਼ਿਆਦਾ ਨਹੀਂ ਸੀ ਹੁੰਦੇ ਸੂਰਤ ਬੱਸਾਂ ਤੇ ਚੜ ਕੇ ਜਾਣਾ ਜਾਂ ਸਾਈਕਲਾਂ ਤੇ ਗਿਆਨੀ ਦਇਆ ਸਿੰਘ ਦੀ ਦਿਲਬਰ ਕਿੰਨੇ ਮਹਾਨ ਟਾਡੀ ਹੋਇਆ ਉਹ ਬਜ਼ੁਰਗਾਂ ਦੀਆਂ ਕਈਆਂ ਗੱਲਾਂ ਨੇ ਸੱਚੀਆਂ ਨਹੀਂ ਉਹਨਾਂ ਵੇਖਿਆ ਜੀ ਕਹਿੰਦੇ ਸੀ ਇੱਕ ਪਰਿਵਾਰ ਵਿੱਚ ਠਹਿਰੇ ਅੰਮ੍ਰਿਤ ਵੇਲੇ ਉੱਠ ਕੇ ਸੀ ਇਸ਼ਨਾਨ ਪਾਨ ਕੀਤਾ ਤੇ ਨਿਤਨੇਮ ਕਰਨ ਲੱਗ ਪਏ ਜਿਹੜੇ ਪਰਿਵਾਰ ਚ ਕਹਿੰਦੇ ਠਹਿਰੇ ਸੀ ਉਹ ਮਾਈ ਨੇ ਹੱਥੀ ਆਟਾ ਗੁੰਨਿਆ ਜੋ ਮੁਖੀਆ ਦੀਵਾ ਬਣਾਇਆ ਜਿਹੜੇ ਦੀਵੇ ਦੇ ਚਾਰ ਮੂੰਹ ਹੁੰਦੇ ਨਾ ਵੀ ਚੌਂ ਪਾਸੇ ਉਹਨੂੰ ਜਗਾਈਦਾ ਵਾ ਹੱਥੀ ਆਟਾ ਗੁੰਨਿਆ ਹੱਥੀ ਦੇਸੀ ਘਿਓ ਪਾਇਆ ਤੇ ਹੱਥੀ ਦੀਵਾ ਜਗਾ ਦਿੱਤਾ ਬਨੇਰੇ ਤੇ ਰੱਖ ਦਿੱਤਾ ਚੰਗੀਆਂ ਲਾਟਾਂ ਨਿਕਲੀਆਂ ਜਦੋਂ ਦੇਸੀ ਘਿਓ ਹੋਵੇ ਅੱਗ ਲਾਈ ਹੋਵੇ ਬਾਵਾ ਤੁਆ ਨਿਕਲਦਾ ਨੂੰ ਲਾਟਾਂ ਨਿਕਲੀਆਂ ਉਹਨੇ ਦੀਵੇ ਨੂੰ ਮੱਥਾ ਟੇਕਿਆ ਜਵਾਕ ਸੁੱਤੇ ਪਏ ਸੀ ਭੱਜ ਕੇ ਕਈ ਰੌਲਾ ਪਾ ਦਿੱਤਾ ਉਠੋ ਜਵਾਕੋ ਉਠੋ ਹੋਇਆ ਕੀ ਆ ਕਹਿੰਦੇ ਲਾਟਾਂ ਵਾਲੀ ਕਹਿੰਦੇ ਮਾਤਾ ਆਈ ਆ ਹੁਣ ਜਦੋਂ ਉਹ ਬੱਚੇ ਮੂੰਹ ਸਿਰ ਸਵਾਰ ਕੇ ਬਾਹਰ ਨਿਕਲੇ ਇਹਨਾਂ ਨੂੰ ਆ ਕੇ ਵੇਖਿਆ ਵੀ ਲਾਟਾਂ ਵਾਲੀ ਮਾਤਾ ਨੂੰ ਕਾਂ ਚੁੱਕ ਕੇ ਲੈ ਗਿਆ ਉਹ ਜਿਹੜਾ دیਵਾ ਸੀ ਉਹਨੂੰ ਕਾਂ ਚੁੱਕ ਕੇ ਲੈ ਗਿਆ ਇਹ ਸਾਡੇ ਲੋਕਾਂ ਦੇ ਹਨਾਨਤ ਆ ਜੀ ਕੀ ਕਰੀਏ ਗੱਟਾ ਤੱਕ ਦਾ ਦਵਾਈ ਲਓ ਹੀ ਧਾਗਾ ਬਨ ਲਿਆ ਬਾਬੇ ਨੂੰ ਪੁੱਛ ਕੇ ਗੋਟ ਤੱਕ ਦਾ ਧਾਗਾ ਬਨ ਲਿਆ ਕਮਾਲ ਹੋ ਗਈ ਤੁਹਾਨੂੰ ਅੱਜ ਅਸੀਂ ਵੇਖ ਰਹੇ ਇਹ ਲੋਕ ਭਜਣ ਕਿਉਂ ਨਾ ਇਹ ਸਾਡੀ ਕਮੀ ਆ ਪ੍ਰਚਾਰਕਾਂ ਦੀ ਕਿਉਂ ਨਾ ਜਾਣ ਅੱਜ ਬਾਬਾ ਕਹਿੰਦਾ ਨਾ ਵੀ ਤੂੰ ਵੀ ਜਿਹਰੇ ਤੇ ਆ ਮੈਂ ਫੂਕਾ ਮਾਰੂਗਾ ਚਾਰ ਤੈਨੂੰ ਉਠਾ ਦੂੰ ਆ ਕਰਦੇ ਆ ਨਾ ਧਰਮ ਦੇ ਨਾਂ ਤੇ ਪਖੰਡ ਬਾਈਬਲ ਪਵਿੱਤਰ ਹੈ ਅਸਾਈ ਮਤ ਦੇ ਲੋਕਾਂ ਨੂੰ ਉਹਨਾਂ ਦਾ ਧਰਮ ਮੁਬਾਰਕ ਪਰ ਅਸੀਂ ਖਿਲਾਫ ਆ ਪਖੰਡ ਦੇ ਹੁਣ ਲੋਕਾਂ ਦੇ ਭਜਣਾ ਹੀ ਆ ਜੇ ਸਾਡਾ ਕੰਮ ਛੇਤੀ ਹੋ ਜਾਵੇ ਕਿਉਂਕਿ ਅਸੀਂ ਗੁਰੂ ਨਾਲ ਤੋੜਦੇ ਲੋਕ ਤੋੜੇ ਕਿਦਾਂ ਜੇ ਕੋਈ ਸਰੋਵਰ ਵਿੱਚ ਇਸ਼ਨਾਨ ਕਰਦਾ ਹੀ ਕਹਿੰਦੇ ਸਰੋਵਰ ਦਾ ਚਲ ਆਮ ਆ ਕਹਿੰਦੇ ਨਾ ਖੋਤੀ ਵਿਦਵਾਨ ਕਿਤਾਬੀ ਕੀੜੇ ਆਮ ਉਹ ਤੁਹਾਡੇ ਵਾਸਤੇ ਹੋ ਸਾਡੇ ਵਾਸਤੇ ਅੰਮ੍ਰਿਤ ਸਰੋਵਰ ਆ ਜਿੱਥੇ ਗੁਰੂ ਦਾ ਸਿੱਖ ਚੁੱਭਾ ਲਾ ਕੇ ਕਹਿੰਦਾ RAMDAS ਸਰੋਵਰ ਨਾ ਤੇ ਸਭ ਉਤਰੇ ਪਾਪ ਆਪ ਕਰ ਮਾਤੇ ਉਹ ਜਾਲ ਆਮ ਹੋ ਸਕਦਾ ਜਿੱਥੇ 24 ਘੰਟੇ ਬਾਣੀ ਚੱਲਦੀ ਹੋਵੇ ਜਿਥੇ ਇਡੀਆਂ ਪਵਿੱਤਰ ਰੂਹਾਂ ਹੋਣ ਉਹੀ ਅੰਮ੍ਰਿਤ ਸਰੋਵਰ ਆ ਜਿੱਥੇ ਅੱਜ ਤੋਂ 43 ਸਾਲ ਪਹਿਲਾਂ ਪਾਵਨ ਸਰੋਵਰ ਦਾ ਰੰਗ ਸੁਹਾ ਲਾਲ ਹੋ ਗਿਆ ਸੀ ਜਦੋਂ ਸਾਡੀ ਹੀ ਫੌਜ ਨੇ ਸਾਡੇ ਹੀ ਪਾਵਨ ਅਸਥਾਨ ਦੇ ਉੱਪਰ ਟੈਂਕਾਂ ਤੇ ਤੋਪਾਂ ਦੇ ਨਾਲ ਹਮਲਾ ਕੀਤਾ ਉਹ ਜਲ ਆਮ ਨਹੀਂ ਹੋ ਸਕਦਾ ਕੋੜੀਆਂ ਦੇ ਕੋਰ ਦੂਰ ਹੁੰਦੇ ਆ ਅੰਨੇ ਰਾਜੀ ਹੁੰਦੇ ਆ ਦੁਖੀ ਸੁਖੀ ਹੋ ਕੇ ਜਾਂਦੇ ਆ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਅਦੁਖ ਭੰਜਣੀ 베ਰੀ ਹੁਣ ਤੁਸੀਂ ਵੇਖੋ ਵੀ ਭਾਵਨਾ ਆਪੋ ਆਪਣੀਆਂ ਜਿਹਦਾ ਦੁੱਖ ਭੰਜਣੀ 베ਰੀ ਥੱਲੇ ਸ਼ਰਦਾ ਰਾਕਿ ਇਸ਼ਨਾਨ ਕਰਕੇ ਦੁੱਖ ਟੁੱਟਦਾ ਤੇ ਤੁਹਾਨੂੰ ਕੀ ਆ ਜੀ ਅਸੀਂ ਸੰਗਤ ਨੂੰ ਜੋੜਨਾ ਸੀ ਕਿ ਤੋੜਨਾ ਸੀ ਜੋੜਨਾ ਕਿੰਨਾ ਔਖਾ ਸਾਲਾਂ ਦੇ ਸਾਲ ਲੱਗ ਜਾਂਦੇ ਤੋੜਨਾ ਹੋਵੇ ਤੇ ਪਲ ਝਮਕੋ ਤੜ ਕੇ ਰੱਖ ਦਿਓ ਨਹੀਂ ਪਾਈ ਮੈਂ ਬੇਨਤੀ ਕਰਦੀ ਸਿੱਖੀ ਸ਼ਰਦਾ ਦੀ ਹੈ ਗੁਰੂ ਨੇ ਨੇਤ ਨੇ ਵੀ ਟੀਕਾ ਦਿੱਤਾ ਜਿਨ ਪ੍ਰੇਮ ਕੀਓ ਤਨ ਹੀ ਪ੍ਰਭ ਪਾਇਓ ਤੇ ਜੇ ਪ੍ਰੇਮ ਉਹੜ ਦੇ ਜ ਤਾਈ ਗੁਰੂ ਪ੍ਰਤੀ ਛੜਦਾ ਰੱਖਾਂਗੇ ਪਿਆਰ ਬਿਨਾਂ ਦੇ ਪਰਮੇਸ਼ਰ ਵੀ ਨਹੀਂ ਮਿਲਦਾ ਖੇਡ ਪਿਆਰ ਦੀ ਹੈ ਗੋਬਿੰਦ ਭਾਉ ਭਗਤ ਦਾ ਭੁਖਾ ਤੇ ਆਉਣ ਵਾਲੇ ਜਥੇ ਸਤਕਾਰ ਜੋਗਿਆ ਮੈਂ ਸਾਰਿਆਂ ਨੂੰ ਜੀ ਆਇਆਂ ਆਖਾਂ ਪੁੱਲਾ ਨੱਚ ਤਾਰਿਓ ਜੀ ਮੈਂ ਪਹਿਲਾਂ ਹੀ ਕਹਿੰਦਾ ਸੀ ਸਾਨੂੰ ਆਉਂਦਾ ਕੁਝ ਨਹੀਂ ਇਹ ਗੁਰੂ ਬਾਬਾ ਦਇਆ ਕਰਦਾ ਕੋਈ ਗੁੰਗਾ ਹੋਵੇ ਬਹਿਰਾ ਹੋਵੇ ਅੰਮ੍ਰਿਤ ਭਿਜੇ ਨੈਣ ਪਾਵੇ ਤੇ ਸਿਰ ਤੇ ਛੱਡੀ ਲਾ ਕੇ ਤੇ ਗੀਤਾ ਦੇ ਅਰਥ ਕਰਵਾ ਦਿੰਦਾ ਗੁਰੂ ਵੱਡ ਜੋਦਾ ਬਹੁਤ ਪਰਪਕਾਰੀ ਹੈ ਧੰਨਵਾਦ ਭੁੱਲ ਚੁੱਕ ਦੀ ਖਿਮਾ ਦਿਓ ਸਾਰੀ ਸੰਗਤ ਦਾ ਮਾਵਾ ਭੈਣਾ ਦਾ ਤੁਸੀਂ ਬੱਚਿਆਂ ਨੂੰ ਬਹੁਤ ਜੱਟਾਂ ਦੇ ਨਾਲ ਬਿਠਾਇਆ ਮੁਬਾਰਕ ਬਾਦਿਆ ਮੈਂ ਮਾਮਾ ਨੂੰ ਦਿੰਨੀ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਇਹ ਜਾਤ ਸਿਖਾ ਲਈ ਜਿੱਥੇ ਧਰਨੇ ਆਵੀ ਵਿਦਿਆ ਜ਼ਰੂਰੀ ਉਥੇ ਗੁਰਮਤ ਦੀ ਵਿਦਿਆ ਬਹੁਤ ਜ਼ਰੂਰੀ ਆ ਜਿਹੜੇ ਬੱਚੇ ਦੇ ਕੋਲ ਗੁਰਮਤ ਦੀ ਵਿਦਿਆ ਉਹਨੂੰ ਆਪਣੇ ਮਾਪੇ ਦੀ ਵੀ ਇੱਜ਼ਤ ਕਰਨੀ ਆਉਂਦੀ ਆ ਉਹਨੂੰ ਬਾਹਰ ਅੰਦਰ ਜਾਣਾ ਉੱਠਣਾ ਬੈਠਣਾ ਵੀ ਆਉਂਦਾ ਜਿਹਨੇ ਗੁਰਮਤ ਦੀ ਵਿਦਿਆ ਸਿੱਖੀ ਹੁਣ ਬਗਵਾਨ ਨੇ ਲਿਖੀ

ਸਰਨਗ ਜਾਏ ਜੈ ਜੈ ਜਗਕਾਰਨ ਸ੍ਰਿਸ਼ਟ ਕੋ ਬਾਹਰ ਮਾਮ ਪ੍ਰਤਪਾਰਣ ਜੈ ਤੇ ਗੰ ਜੈ ਤੇ ਗੰ ਜੈ